ਦੋ ਹਜ਼ਾਰ ਨੌਂ ਦੇ ਵਿੱਚ ਰਵਨੀਤ ਕੌਰ ਪੰਜਾਬ ਦੇ ਜ਼ਿਲ੍ਹੇ ਫਿਰੋਜ਼ਪੁਰ ਤੋਂ ਆਸਟ੍ਰੇਲੀਆ ਆਉਂਦੀ ਹੈ ਨਰਸਿੰਗ ਦੀ ਪੜ੍ਹਾਈ ਕਰਨ। ਇੱਥੇ ਹੀ ਰਵਨੀਤ ਕੌਰ ਮਿਲਦੀ ਆ ਜਸਪ੍ਰੀਤ ਸਿੰਘ ਨੂੰ, ਜਿਹਦੇ ਨਾਲ ਦੋਵਾਂ ਦੇ ਘਰਦਿਆਂ ਦੀ ਰਜ਼ਾਮੰਦੀ ਨਾਲ ਦੋ ਹਜ਼ਾਰ ਤੇਰਾਂ ਵਿੱਚ ਜੀਰਕਪੁਰ ਵਿੱਚ ਵਿਆਹ ਹੋ ਜਾਂਦਾ। ਦੋਵੇਂ ਆਸਟ੍ਰੇਲੀਆ ਦੇ ਗੋਲਡਕੋਸਟ ਵਿੱਚ ਰਹਿਣਾ ਸ਼ੁਰੂ ਕਰਦੇ ਆ, ਜਿੱਥੇ ਇਹਨਾਂ ਦੇ ਘਰ ਇੱਕ ਕੁੜੀ ਜਨਮ ਲੈਂਦੀ ਆ। ਹੁਣ ਗੱਲ ਵਾ ਫਰਵਰੀ ਦੋ ਹਜ਼ਾਰ ਉੱਨੀ ਦੀ। ਉਨੱਤੀ ਸਾਲਾ ਰਵਨੀਤ ਕੌਰ ਦਾ ਇੰਡੀਆ ਜਾਣ ਦਾ ਪਲਾਨ ਬਣਦਾ, ਜਿੱਥੇ ਉਹਨੇ ਅੱਖਾਂ ਦੇ ਕੁਛ ਟੈਸਟ ਵਗੈਰਾ ਕਰਵਾਉਣੇ ਹੁੰਦੇ ਆ। ਰਵਨੀਤ ਕੌਰ ਦੇ ਨਾਲ ਉਹਦੀ ਚਾਰ ਸਾਲ ਦੀ ਕੁੜੀ ਵੀ ਇੰਡੀਆ ਜਾਂਦੀ ਆ ਤੇ ਵਾਪਸੀ ਤੇ ਰਵਨੀਤ ਕੌਰ ਦੇ ਸੱਸ ਸਹੁਰੇ ਦਾ ਵੀ ਪਲਾਨ ਹੁੰਦਾ ਵਾ ਉਹਦੇ ਨਾਲ ਆਉਣ ਦਾ। ਇੰਡੀਆ ਜਾਣ ਦੇ ਟਾਈਮ ਰਵਨੀਤ ਕੌਰ ਪੰਜ ਮਹੀਨੇ ਤੋਂ ਪ੍ਰੈਗਨੈਂਟ ਹੁੰਦੀ ਆ। ਸਤਾਈ ਫਰਵਰੀ ਨੂੰ ਦਿੱਲੀ ਏਅਰਪੋਰਟ ਤੇ ਲੈਂਡ ਹੋਣ ਤੋਂ ਬਾਅਦ ਉਹਦਾ ਸਹੁਰਾ ਰਾਵਲ ਸਿੰਘ ਉਹਨੂੰ ਪਿਕ ਕਰਦਾ ਤੇ ਚੰਡੀਗੜ੍ਹ ਆਪਣੇ ਘਰ ਲੈ ਜਾਂਦਾ ਵਾ, ਜਿੱਥੇ ਰਵਨੀਤ ਕੌਰ ਇੱਕ ਹਫ਼ਤਾ ਰਹਿੰਦੀ ਆ। ਤਿੰਨ ਮਾਰਚ ਨੂੰ ਰਵਨੀਤ ਕੌਰ ਦੇ ਪਿਤਾ ਜੀ ਹਰਵਿੰਦਰ ਸਿੰਘ ਤੇ ਭਰਾ ਜਸਨੀਤ ਸਿੰਘ ਉਹਨੂੰ ਚੰਡੀਗੜ੍ਹੋਂ ਆਣ ਕੇ ਆਪਣੇ ਪਿੰਡ ਬੱਗੇ ਕੇ ਪਿੱਪਲ ਫਿਰੋਜ਼ਪੁਰ ਲੈ ਆਉਂਦੇ ਆ। ਇੱਥੇ ਹੀ ਚੌਦਾਂ ਮਾਰਚ ਦੀ ਸਵੇਰ ਗਿਆਰਾਂ ਵੱਜ ਕੇ ਤੀਹ ਮਿੰਟ ਤੇ ਉਹਦੇ ਘਰ ਵਾਲੇ ਜਸਪ੍ਰੀਤ ਸਿੰਘ ਦਾ ਆਸਟ੍ਰੇਲੀਆ ਤੋਂ ਫੋਨ ਆਉਂਦਾ ਤੇ ਗੱਲ ਕਰਦੀ ਕਰਦੀ ਉਹ ਘਰ ਤੋਂ ਬਾਹਰ ਪਿੰਡ ਦੀ ਫਿਰਨੀ ਵੱਲ ਚੱਲ ਜਾਂਦੀ ਆ ਤੇ ਪਿੰਡ ਦੀ ਫਿਰਨੀ ਤੇ ਇੱਕ ਗੱਡੀ ਖੜ੍ਹੀ ਹੁੰਦੀ ਆ, ਜਿਹਦੇ ਵਿੱਚ ਕੁਝ ਲੋਕਾਂ ਵੱਲੋਂ ਕਿਡਨੈਪ ਕਰ ਲਿਆ ਜਾਂਦਾ ਵਾ ਰਵਨੀਤ ਕੌਰ ਨੂੰ। ਤੇ ਗਿਆਰਾਂ ਦਿਨਾਂ ਬਾਅਦ ਪੱਚੀ ਮਾਰਚ ਨੂੰ ਭਾਖੜਾ ਨਹਿਰ ਵਿੱਚੋਂ ਮਿਲਦੀ ਹੈ ਲਾਸ਼ ਪ੍ਰੈਗਨੈਂਟ ਰਵਨੀਤ ਕੌਰ ਦੀ।
The body of a Gold Coast nurse has been found dumped in a canal in the Indian state of Punjab. Ravneet Kaur was allegedly kidnapped from a village while visiting her family. She had travelled to India with her four-year-old daughter and is believed to have been pregnant. One person has been arrested in India and Indian police want to talk to her husband back in Australia.
Ravneet Kaur the case ਦੋ ਹਜ਼ਾਰ ਉੱਨੀ ਵਿੱਚ ਸਾਰੇ ਆਸਟ੍ਰੇਲੀਆ ਦੇ ਮੇਜਰ ਨਿਊਜ਼ ਪਲੇਟਫਾਰਮਸ ਤੇ ਇੱਕ ਮੇਨ ਹੈਡਲਾਈਨ ਬਣਦਾ ਤੇ ਇਸ ਕੇਸ ਵਿੱਚ ਅਗਲੇ ਕੁਝ ਦਿਨਾਂ ਵਿੱਚ ਜੋ ਡਿਟੇਲਾਂ ਨਿਕਲ ਕੇ ਆਉਂਦੀਆਂ ਵਾ, ਉਹ ਬਹੁਤ ਹੀ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਹੁੰਦੀਆਂ। ਜਦੋਂ ਰਵਨੀਤ ਕੌਰ ਘਰੋਂ ਸਾਢੇ ਗਿਆਰਾਂ ਵਜੇ ਫੋਨ ਕਰਦੀ ਕਰਦੀ ਬਾਹਰ ਨੂੰ ਜਾਂਦੀ ਆ, ਉਦੋਂ ਉਹਦੇ ਘਰ ਵਿੱਚ ਮੌਜੂਦ ਹੋਰ ਕਿਸੇ ਨੇ ਵੀ ਇਸ ਗੱਲ ਨੂੰ ਨੋਟ ਨਹੀਂ ਕੀਤਾ ਤੇ ਡੇਢ ਘੰਟੇ ਬਾਅਦ ਰਵਨੀਤ ਦੇ ਪਿਤਾ ਜੀ ਹਰਵਿੰਦਰ ਸਿੰਘ ਨੂੰ ਜਸਪ੍ਰੀਤ ਸਿੰਘ ਦਾ ਆਸਟ੍ਰੇਲੀਆ ਤੋਂ ਫੋਨ ਆਉਂਦਾ। ਉਹ ਆਖਦਾ ਕਿ ਰਵਨੀਤ ਕੌਰ ਦਾ ਫੋਨ ਨਹੀਂ ਲੱਗਣ ਡਿਆ ਤੇ ਉਹਨਾਂ ਨੂੰ ਚੈੱਕ ਕਰਨ ਨੂੰ ਕਹਿੰਦਾ ਵਾ ਕਿ ਵੇਖੋ ਕਿੱਥੇ ਗਈ ਆ। ਹੁਣ ਘਰਦਿਆਂ ਨੂੰ ਲੱਗਦਾ ਕਿ ਲਾਗੇ ਕਿਸੇ ਚਾਚੇ ਤਾਏ ਦੇ ਘਰ ਬੈਠੀ ਹੋਣੀ ਆ, ਜਿਵੇਂ ਆਮ ਪਿੰਡਾਂ ਵਿੱਚ ਮਾਹੌਲ ਹੁੰਦਾ। ਤੇ ਰਵਨੀਤ ਕੌਰ ਦੇ ਘਰ ਵਾਲੇ ਆਸੇ-ਪਾਸੇ ਆਂਢ ਗੁਆਂਢ ਵਿੱਚ ਪਤਾ ਕਰਦੇ ਆ, ਪਰ ਉਹ ਕਿਤੇ ਵੀ ਨਹੀਂ ਮਿਲਦੀ। ਹੁਣ ਉਹਨੂੰ ਲੱਭਦੇ ਲੱਭਦੇ ਸ਼ਾਮਾਂ ਪੈ ਜਾਂਦੀਆਂ ਤੇ ਹਾਰ ਕੇ ਫੈਮਿਲੀ ਵਾਲੇ ਪੁਲਿਸ ਥਾਣੇ ਜਾ ਕੇ ਰਿਪੋਰਟ ਲਿਖਵਾਉਂਦੇ ਆ। ਇਸ ਸਭ ਦੇ ਦੌਰਾਨ ਰਵਨੀਤ ਕੌਰ ਦਾ ਭਰਾ ਜਸਨੀਤ ਸਿੰਘ ਰਵਨੀਤ ਕੌਰ ਦੇ ਘਰ ਵਾਲੇ ਜਸਪ੍ਰੀਤ ਸਿੰਘ ਦੇ ਨਾਲ ਲਗਾਤਾਰ ਕੰਟੈਕਟ ਵਿੱਚ ਹੁੰਦਾ। ਰਵਨੀਤ ਕੌਰ ਲਾਪਤਾ ਹੁੰਦੀ ਆ ਚੌਦਾਂ ਮਾਰਚ ਦੋ ਹਜ਼ਾਰ ਉੱਨੀ ਨੂੰ ਤੇ ਦਿਨ ਹੁੰਦਾ ਵਾ ਵੀਰਵਾਰ। ਹੁਣ ਅਗਲਾ ਦਿਨ ਚੜ੍ਹ ਜਾਂਦਾ ਵਾ ਤੇ ਰਵਨੀਤ ਕੌਰ ਦਾ ਭਰਾ ਜਸਨੀਤ ਜਸਪ੍ਰੀਤ ਸਿੰਘ ਨੂੰ ਇੰਡੀਆ ਆਉਣ ਦੀ ਰਿਕੁਐਸਟ ਕਰਦਾ ਤੇ ਇਸ ਘਟਨਾ ਦੀ ਗੰਭੀਰਤਾ ਨੂੰ ਵੇਖਦੇ ਹੋਏ ਰਵਨੀਤ ਕੌਰ ਦੀ ਗੁੰਮਸ਼ੁਦਗੀ ਦੇ ਚੌਵੀ ਘੰਟੇ ਦੇ ਵਿੱਚ ਵਿੱਚ ਉਹਨੂੰ ਇੰਡੀਆ ਆਉਣ ਦਾ ਪ੍ਰਬੰਧ ਕਰ ਵੀ ਲੈਣਾ ਚਾਹੀਦਾ ਸੀ। ਹੁਣ ਸ਼ੁੱਕਰਵਾਰ ਨੂੰ ਸ਼ਾਮ ਪੈ ਚੁੱਕੀ ਹੁੰਦੀ ਆ ਤੇ ਰਵਨੀਤ ਕੌਰ ਦਾ ਭਰਾ ਰਵਨੀਤ ਕੌਰ ਦੇ ਘਰ ਵਾਲੇ ਨਾਲ ਫੋਨ ਤੇ ਗੱਲ ਕਰਦਾ। ਅੱਗੋਂ ਜਸਪ੍ਰੀਤ ਸਿੰਘ ਕਹਿੰਦਾ ਵਾ ਕਿ ਉਹਦੇ ਕੋਲ ਓ ਸੀ ਆਈ ਨਹੀਂ ਹੈਗੀ, ਇਸ ਕਰਕੇ ਉਹਨੂੰ ਵੀਕਐਂਡ ਦੀ ਵੇਟ ਕਰਕੇ ਅਗਲੇ ਹਫ਼ਤੇ ਵੀਜ਼ਾ ਅਪਲਾਈ ਕਰਨਾ ਪੈਣਾ ਵਾ ਤੇ ਉਹਨੂੰ ਆਉਣ ਲਈ ਘੱਟੋ ਘੱਟ ਹੁਣ ਤਿੰਨ ਚਾਰ ਦਿਨ ਹੋਰ ਲੱਗ ਜਾਣੇ ਆ। ਵੀਜ਼ਾ ਨਾ ਹੋਣਾ ਇੱਕ ਜੈਨੂਇਨ ਰੀਜ਼ਨ ਆਪਾਂ ਮੰਨ ਸਕਦੇ ਹਾਂ, ਪਰ ਜਸਪ੍ਰੀਤ ਸਿੰਘ ਦੇ ਗੱਲ ਕਰਨ ਦੇ ਤਰੀਕੇ ਤੋਂ ਤੇ ਉਹਦੇ ਟਾਲਮ-ਟੋਲ ਵਾਲੇ ਰਵੱਈਏ ਤੋਂ ਰਵਨੀਤ ਕੌਰ ਦੀ ਫੈਮਿਲੀ ਨੂੰ ਸ਼ੱਕ ਪੈਂਦਾ ਕਿ ਕੋਈ ਅੰਦਰਲੀ ਗੱਲ ਹੈਗੀ ਆ ਜਿਹੜੀ ਉਹਨਾਂ ਨੂੰ ਨਹੀਂ ਪਤਾ। ਤੇ ਇਸੇ ਸ਼ੱਕ ਨੂੰ ਦੂਰ ਕਰਨ ਦੇ ਲਈ ਰਵਨੀਤ ਕੌਰ ਦੀ ਫੈਮਿਲੀ ਗੋਲਡਕੋਸਟ ਵਿੱਚ ਰਹਿੰਦੇ ਰਵਨੀਤ ਕੌਰ ਦੇ ਕੁਝ ਫਰੈਂਡਸ ਨੂੰ ਫੋਨ ਕਰਦੀ ਆ ਤੇ ਜੋ ਖੁਲਾਸੇ ਇਸ ਫੋਨ ਕਾਲ ਤੇ ਹੁੰਦੇ ਆ, ਉਹ ਇਸ ਘਟਨਾ ਪਿੱਛੇ ਦੀ ਸਾਜ਼ਿਸ਼ ਨੂੰ ਸਾਹਮਣੇ ਲੈ ਆਉਂਦੇ ਆ। ਰਵਨੀਤ ਕੌਰ ਦੀ ਫਰੈਂਡ ਦੱਸਦੀ ਆ ਕਿ ਜਸਪ੍ਰੀਤ ਸਿੰਘ ਤੇ ਰਵਨੀਤ ਕੌਰ ਵਿੱਚ ਕੁਝ ਟਾਈਮ ਤੋਂ ਇੱਕ ਕਿਰਨਜੀਤ ਕੌਰ ਨਾਮ ਦੀ ਕੁੜੀ ਨੂੰ ਲੈ ਕੇ ਕਲੇਸ਼ ਚੱਲਦਾ ਸੀ ਤੇ ਜਸਪ੍ਰੀਤ ਸਿੰਘ ਦਾ ਇਸ ਕੁੜੀ ਨਾਲ ਕੁਝ ਟਾਈਮ ਤੋਂ ਅਫੇਅਰ ਚੱਲਦਾ ਸੀ, ਜਿਹਦੇ ਬਾਰੇ ਰਵਨੀਤ ਕੌਰ ਨੂੰ ਪਤਾ ਲੱਗ ਜਾਂਦਾ। ਇਹ ਗੱਲ ਰਵਨੀਤ ਕੌਰ ਦੀ ਫੈਮਿਲੀ ਵੱਲੋਂ ਪੁਲਿਸ ਨੂੰ ਦੱਸੀ ਜਾਂਦੀ ਆ, ਜਿਸ ਤੋਂ ਬਾਅਦ ਪੁਲਿਸ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਹੌਲੀ-ਹੌਲੀ ਇਸ ਕੇਸ ਦੀਆਂ ਪਰਤਾਂ ਖੁੱਲ੍ਹਦੀਆਂ ਵਾ ਤੇ ਇਹ ਗੱਲ ਸਾਹਮਣੇ ਆਉਂਦੀ ਆ ਕਿ ਕਿਰਨਜੀਤ ਕੌਰ ਰਵਨੀਤ ਕੌਰ ਦੇ ਇੰਡੀਆ ਆਉਣ ਤੋਂ ਇੱਕ ਹਫ਼ਤੇ ਪਹਿਲਾਂ ਵੀਹ ਬਾਈ ਫਰਵਰੀ ਦੇ ਲਾਗੇ ਇੰਡੀਆ ਆਈ ਹੁੰਦੀ ਆ ਤੇ ਉਹਦੀ ਵਾਪਸੀ ਹੁੰਦੀ ਆ ਪੰਦਰਾਂ ਮਾਰਚ ਨੂੰ, ਰਵਨੀਤ ਕੌਰ ਦੇ ਲਾਪਤਾ ਹੋਣ ਤੋਂ ਇੱਕ ਦਿਨ ਬਾਅਦ। ਪੁਲਿਸ ਨੇ ਕਿਰਨਜੀਤ ਕੌਰ ਦੀ ਭੈਣ ਤਰਨਜੀਤ ਕੌਰ ਨੂੰ ਰਿਮਾਂਡ ਤੇ ਲਿਆ ਤੇ ਪੁੱਛਤਾਛ ਸ਼ੁਰੂ ਕੀਤੀ ਤੇ ਜਿਵੇਂ-ਜਿਵੇਂ ਖੁਲਾਸੇ ਹੁੰਦੇ ਗਏ, ਇਹ ਕੇਸ ਓਨਾ ਹੀ ਡਾਰਕ ਹੁੰਦਾ ਗਿਆ। ਤਰਨਜੀਤ ਕੌਰ ਵੱਲੋਂ ਕੀਤੇ ਗਏ ਖੁਲਾਸਿਆਂ ਵਿੱਚ ਜੋ ਗੱਲ ਸਾਹਮਣੇ ਆਉਂਦੀ ਆ, ਉਹਦੇ ਤੋਂ ਇੱਕ ਗੱਲ ਕਲੀਅਰ ਹੁੰਦੀ ਆ ਕਿ ਰਵਨੀਤ ਕੌਰ ਦੇ ਘਰ ਵਾਲੇ ਜਸਪ੍ਰੀਤ ਸਿੰਘ ਦਾ ਦਿਮਾਗ ਠਿਕਾਣੇ ਤੇ ਨਹੀਂ ਹੁੰਦਾ ਤੇ ਰਵਨੀਤ ਕੌਰ ਕੋਲੋਂ ਛੁਟਕਾਰਾ ਪਾਉਣ ਦੇ ਨਾਲ-ਨਾਲ ਉਹ ਆਪਣੀ ਚਾਰ ਸਾਲ ਦੀ ਕੁੜੀ ਨੂੰ ਵੀ ਮਰਵਾਉਣ ਦਾ ਪਲਾਨ ਬਣਾ ਚੁੱਕਿਆ ਹੁੰਦਾ। ਰਵਨੀਤ ਕੌਰ ਨੂੰ ਕਿਡਨੈਪ ਕਰਨ ਦਾ ਓਰੀਜਨਲ ਪਲਾਨ ਹੁੰਦਾ ਵਾ ਸਤਾਈ ਫਰਵਰੀ ਨੂੰ, ਜਦੋਂ ਉਹਨੇ ਦਿੱਲੀ ਏਅਰਪੋਰਟ ਤੇ ਲੈਂਡ ਹੋਣਾ ਹੁੰਦਾ। ਪਰ ਇੱਥੇ ਰਵਨੀਤ ਕੌਰ ਨੂੰ ਲੈਣ ਖੁਸ਼ਕਿਸਮਤੀ ਨਾਲ ਉਹਦਾ ਸਹੁਰਾ ਉੱਥੇ ਪਹੁੰਚ ਜਾਂਦਾ ਵਾ, ਜਿਸ ਕਰਕੇ ਜਸਪ੍ਰੀਤ ਸਿੰਘ ਤੇ ਕਿਰਨਜੀਤ ਕੌਰ ਵੱਲੋਂ ਮਿਲ ਕੇ ਬਣਾਇਆ ਗਿਆ ਪਲਾਨ ਸਿਰੇ ਨਹੀਂ ਚੜ੍ਹਦਾ। ਪਰ ਪਲਾਨ ਏ ਅਸਫਲ ਹੋਣ ਤੋਂ ਬਾਅਦ ਰਵਨੀਤ ਕੌਰ ਨੂੰ ਕਿਡਨੈਪ ਕਰਨ ਲਈ ਪਲਾਨ ਬੀ ਬਣਾਇਆ ਜਾਂਦਾ। ਚੌਦਾਂ ਮਾਰਚ ਨੂੰ ਸਵੇਰੇ ਸਾਢੇ ਗਿਆਰਾਂ ਵਜੇ ਜਸਪ੍ਰੀਤ ਸਿੰਘ ਆਪਣੀ ਘਰਵਾਲੀ ਰਵਨੀਤ ਕੌਰ ਨੂੰ ਵੀਡੀਓ ਕਾਲ ਕਰਦਾ ਵਾ ਤੇ ਕਹਿੰਦਾ ਵਾ ਕਿ ਉਹਨੂੰ ਪਿੰਡ ਦੇ ਬਾਹਰ ਜਾ ਕੇ ਪਿੰਡ ਦਾ ਮਾਹੌਲ ਚਾਲ ਵਿਖਾਵੇ ਤੇ ਵਿਚਾਰੀ ਰਵਨੀਤ ਕੌਰ ਇਸ ਨੀਚ ਬੰਦੇ ਦੀ ਸਾਜ਼ਿਸ਼ ਤੋਂ ਅਣਜਾਣ ਉੱਦਾਂ ਹੀ ਕਰਦੀ ਹੈ ਜਿੱਦਾਂ ਉਹਨੂੰ ਕਿਹਾ ਗਿਆ ਹੁੰਦਾ ਤੇ ਫੋਨ ਲੈ ਕੇ ਤੁਰ ਪੈਂਦੀ ਹੈ ਪਿੰਡ ਦੀ ਫਿਰਨੀ ਵੱਲ, ਇਸ ਗੱਲ ਤੋਂ ਅਣਜਾਣ ਕਿ ਇੱਕ ਗੱਡੀ ਵਿੱਚ ਮੌਤ ਬਣ ਕੇ ਬੈਠੀ ਕਿਰਨਜੀਤ ਕੌਰ ਉਹਦੀ ਵੇਟ ਕਰਦੀ ਆ। ਜਦੋਂ ਰਵਨੀਤ ਕੌਰ ਫਿਰਨੀ ਤੇ ਪਹੁੰਚਦੀ ਆ ਤੇ ਘਰ ਵਾਲਾ ਜਸਪ੍ਰੀਤ ਸਿੰਘ ਉਹਨੂੰ ਅੱਗੇ ਵੇਟ ਕਰਦੀ ਗੱਡੀ ਬਾਰੇ ਦੱਸਦਾ ਵਾ ਤੇ ਕਹਿੰਦਾ ਵਾ ਕਿ ਕਿਰਨਜੀਤ ਕੌਰ ਉਹਦੇ ਨਾਲ ਕੋਈ ਗੱਲ ਕਰਨ ਆਈ ਆ ਤੇ ਉਹ ਰਵਨੀਤ ਕੌਰ ਨੂੰ ਕਹਿੰਦਾ ਵਾ ਕਿ ਤੂੰ ਗੱਡੀ ਦੇ ਵਿੱਚ ਬੈਠ। ਹੁਣ ਇੱਥੇ ਗੱਡੀ ਵਿੱਚ ਰਵਨੀਤ ਕੌਰ ਆਪ ਬੈਠੀ ਜਾਂ ਉਹਨੂੰ ਧੱਕੇ ਨਾਲ ਬਿਠਾਇਆ ਗਿਆ, ਇਹ ਗੱਲ ਕਲੀਅਰ ਨਹੀਂ ਆ। ਗੱਡੀ ਵਿੱਚ ਕਿਰਨਜੀਤ ਕੌਰ ਦੇ ਨਾਲ ਬੈਠੀ ਹੁੰਦੀ ਆ ਉਹਦੀ ਭੈਣ ਤਰਨਜੀਤ ਕੌਰ ਤੇ ਨਾਲ ਦੋ ਹੋਰ ਜਣੇ। ਹੁਣ ਰਵਨੀਤ ਕੌਰ ਗੱਡੀ ਵਿੱਚ ਬੈਠ ਚੁੱਕੀ ਹੁੰਦੀ ਆ ਤੇ ਜਸਪ੍ਰੀਤ ਸਿੰਘ ਦੀ ਵੀਡੀਓ ਕਾਲ ਹੱਲੇ ਵੀ ਚੱਲਦੀ ਹੁੰਦੀ ਆ। ਗੱਡੀ ਵਿੱਚ ਬੈਠਦਿਆਂ ਹੀ ਰਵਨੀਤ ਕੌਰ ਨੂੰ ਦਵਾਈ ਸੁੰਘਾ ਕੇ ਬੇਹੋਸ਼ ਕਰ ਦਿੱਤਾ ਜਾਂਦਾ ਤੇ ਇਸ ਤੋਂ ਬਾਅਦ ਜੋ ਕੁਝ ਹੋਇਆ ਉਹਦੇ ਬਾਰੇ ਡਿਟੇਲ ਜ਼ਿਆਦਾ ਨਹੀਂ ਮਿਲਦੀ, ਪਰ ਪੁਲਿਸ ਦੀ ਇਨਵੈਸਟੀਗੇਸ਼ਨ ਦੱਸਦੀ ਆ ਕਿ ਰਵਨੀਤ ਕੌਰ ਨੂੰ ਤਰਨਜੀਤ ਕੌਰ ਤੇ ਕਿਰਨਜੀਤ ਕੌਰ ਵੱਲੋਂ ਗਲਾ ਘੁੱਟ ਕੇ ਪਹਿਲਾਂ ਕਤਲ ਕੀਤਾ ਜਾਂਦਾ ਵਾ ਤੇ ਬਾਅਦ ਵਿੱਚ ਉਹਦੇ ਬੇਜਾਨ ਸਰੀਰ ਨੂੰ ਉਹਦੇ ਪਿੰਡ ਤੋਂ ਦੋ ਸੌ ਕਿਲੋਮੀਟਰ ਦੂਰ ਪਟਿਆਲਾ ਜ਼ਿਲ੍ਹੇ ਵਿੱਚ ਲਿਜਾ ਕੇ ਭਾਖੜਾ ਨਹਿਰ ਵਿੱਚ ਸੁੱਟ ਦਿੱਤਾ ਜਾਂਦਾ ਤੇ ਇਹ ਸਾਰਾ ਘਟਨਾਕ੍ਰਮ ਜਸਪ੍ਰੀਤ ਸਿੰਘ ਵੀਡੀਓ ਕਾਲ ਤੇ ਵੇਖਦਾ ਤੇ ਇਸ ਘਿਨਾਉਣੀ ਕਾਰਵਾਈ ਨੂੰ ਅੰਜਾਮ ਦੇ ਕੇ ਕਿਰਨਜੀਤ ਕੌਰ ਅਗਲੇ ਦਿਨ ਹੀ ਪੰਦਰਾਂ ਮਾਰਚ ਨੂੰ ਆਸਟ੍ਰੇਲੀਆ ਵਾਪਸ ਆ ਜਾਂਦੀ ਆ। ਪੁਲਿਸ ਵਾਲਿਆਂ ਨੂੰ ਕਿਡਨੈਪਿੰਗ ਤੋਂ ਗਿਆਰਾਂ ਦਿਨਾਂ ਬਾਅਦ ਪੱਚੀ ਮਾਰਚ ਦੋ ਹਜ਼ਾਰ ਉੱਨੀ ਨੂੰ ਰਵਨੀਤ ਕੌਰ ਦੀ ਲਾਸ਼ ਭਾਖੜਾ ਨਹਿਰ ਵਿੱਚੋਂ ਬਰਾਮਦ ਹੁੰਦੀ ਆ। ਤੇ ਇੱਥੇ ਇੱਕ ਨਹੀਂ ਬਲਕਿ ਦੋ ਕਤਲ ਕੀਤੇ ਗਏ ਹੁੰਦੇ ਆ, ਰਵਨੀਤ ਕੌਰ ਦਾ ਤੇ ਨਾਲ ਉਹਦੇ ਅਜਨਮੇ ਬੱਚੇ ਦਾ। ਪੁਲਿਸ ਐਫ ਆਈ ਆਰ ਦੇ ਵਿੱਚ ਤਰਨਜੀਤ ਕੌਰ ਦੇ ਨਾਲ ਨਾਲ ਆਸਟ੍ਰੇਲੀਆ ਬੈਠੀ ਕਿਰਨਜੀਤ ਕੌਰ ਤੇ ਜਸਪ੍ਰੀਤ ਸਿੰਘ ਨੂੰ ਵੀ ਨਾਮਜ਼ਦ ਕਰਦੀ ਆ ਤੇ ਇਹਨਾਂ ਦੇ ਨਾਲ ਤਿੰਨ ਹੋਰ ਲੋਕਾਂ ਨੂੰ ਐਫ ਆਈ ਆਰ ਦੇ ਵਿੱਚ ਸ਼ਾਮਲ ਕੀਤਾ ਜਾਂਦਾ। ਪੰਜਾਬ ਪੁਲਿਸ ਵਾਲੇ ਸਾਰੇ ਸਬੂਤ ਇਕੱਠੇ ਕਰਨ ਤੋਂ ਬਾਅਦ ਆਸਟ੍ਰੇਲੀਆ ਦੀ ਫੈਡਰਲ ਪੁਲਿਸ ਨਾਲ ਕਮਿਊਨੀਕੇਟ ਕਰਦੇ ਆ ਤੇ ਕਾਰਵਾਈ ਸ਼ੁਰੂ ਕਰਦੇ ਆ ਕਿਰਨਜੀਤ ਕੌਰ ਤੇ ਜਸਪ੍ਰੀਤ ਸਿੰਘ ਨੂੰ ਇੰਡੀਆ ਐਕਸਟ੍ਰੈਡਾਈਟ ਕਰਾਉਣ ਦੀ। ਫਿਰੋਜ਼ਪੁਰ ਪੁਲਿਸ ਵੱਲੋਂ ਆਸਟ੍ਰੇਲੀਅਨ ਫੈਡਰਲ ਪੁਲਿਸ ਨਾਲ ਸੰਪਰਕ ਸਥਾਪਿਤ ਕੀਤਾ ਜਾਂਦਾ ਵਾ, ਜਿਸ ਤੋਂ ਬਾਅਦ ਆਸਟ੍ਰੇਲੀਅਨ ਫੈਡਰਲ ਪੁਲਿਸ ਵੀ ਹਰਕਤ ਵਿੱਚ ਆਉਂਦੀ ਆ ਤੇ ਅਪ੍ਰੈਲ ਦੇ ਪਹਿਲੇ ਹਫ਼ਤੇ ਗੋਲਡਕੋਸਟ ਦੇ ਸਰਫਰ ਪੈਰਾਡਾਈਜ਼ ਪੁਲਿਸ ਸਟੇਸ਼ਨ ਵਿੱਚ ਜਸਪ੍ਰੀਤ ਸਿੰਘ ਤੇ ਕਿਰਨਜੀਤ ਕੌਰ ਨੂੰ ਵਾਰੀ-ਵਾਰੀ ਛੇ ਘੰਟੇ ਪੁੱਛਤਾਛ ਦੇ ਵਿੱਚ ਗ੍ਰਿਲ ਕੀਤਾ ਜਾਂਦਾ, ਪਰ ਇਹ ਦੋਵੇਂ ਹੀ ਇਸ ਵਾਰਦਾਤ ਵਿੱਚ ਆਪਣੀ ਹਿੱਸੇਦਾਰੀ ਨੂੰ ਮੰਨਣ ਤੋਂ ਇਨਕਾਰ ਕਰ ਦਿੰਦੇ ਆ। ਇਸ ਕੇਸ ਦੇ ਵਿੱਚ ਜੋ ਲਾਸਟ ਅਪਡੇਟ ਮੈਨੂੰ ਮਿਲੀ ਆ, ਉਹ ਹੈਗੀ ਆ ਨਵੰਬਰ ਦੋ ਹਜ਼ਾਰ ਉੱਨੀ ਦੀ, ਜਿੱਥੇ ਇਹਨਾਂ ਦੋਵਾਂ ਨੂੰ ਤੀਹ ਨਵੰਬਰ ਦੋ ਹਜ਼ਾਰ ਉੱਨੀ ਨੂੰ ਆਸਟ੍ਰੇਲੀਆ ਤੋਂ ਇੰਡੀਆ ਆ ਕੇ ਕੋਰਟ ਵਿੱਚ ਪੇਸ਼ ਹੋਣ ਦੀ ਹਿਦਾਇਤ ਦਿੱਤੀ ਗਈ। ਪਰ ਕੋਈ ਵੀ ਇੱਦਾਂ ਦੀ ਖਬਰ ਮੈਨੂੰ ਨਹੀਂ ਮਿਲੀ ਜੋ ਇਹ ਦੱਸਦੀ ਹੋਵੇ ਕਿ ਇਸ ਕੇਸ ਵਿੱਚ ਇਸ ਤੋਂ ਅੱਗੇ ਕੀ ਹੋਇਆ ਤੇ ਕੀ ਇਹ ਦੋਵੇਂ ਇੰਡੀਆ ਵਾਪਸ ਗਏ ਜਾਂ ਇਹ ਹੱਲੇ ਵੀ ਆਸਟ੍ਰੇਲੀਆ ਦੇ ਵਿੱਚ ਹੀ ਆ। ਆਸਟ੍ਰੇਲੀਅਨ ਫੈਡਰਲ ਪੁਲਿਸ ਨੇ ਦੋ ਹਜ਼ਾਰ ਉੱਨੀ ਦੇ ਐਂਡ ਵਿੱਚ ਦੱਸਿਆ ਕਿ ਇੰਡੀਆ ਵਿੱਚ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਨ ਵਾਲੇ ਪੁਲਿਸ ਆਫੀਸਰ ਦਾ ਟਰਾਂਸਫਰ ਕਰ ਦਿੱਤਾ ਗਿਆ ਤੇ ਜਿਹੜਾ ਨਵਾਂ ਆਫੀਸਰ ਜਿਹਨੂੰ ਇਹ ਕੇਸ ਐਲੋਕੇਟ ਹੋਇਆ ਸੀ, ਉਹਦੇ ਨਾਲ ਕਮਿਊਨੀਕੇਸ਼ਨ ਨਾ ਬਣਾ ਸਕਣ ਦੀ ਗੱਲ ਕੀਤੀ। ਤੇ ਇਸ ਕੇਸ ਵਿੱਚ ਆਈ ਇਹ ਆਖਰੀ ਅਪਡੇਟ ਹੀ। ਤੇ ਅੱਜ ਕਿਰਨਜੀਤ ਕੌਰ ਤੇ ਜਸਪ੍ਰੀਤ ਸਿੰਘ ਕਿੱਥੇ ਆ, ਉਹਦੇ ਤੇ ਕੋਈ ਵੀ ਇਨਫੋਰਮੇਸ਼ਨ ਕਿਤੇ ਵੀ ਨਹੀਂ ਮਿਲਦੀ ਤੇ ਨਾ ਹੀ ਇੰਡੀਆ ਵਿੱਚ ਗ੍ਰਿਫਤਾਰ ਕੀਤੀ ਗਈ ਤਰਨਜੀਤ ਕੌਰ ਤੇ ਕੋਈ ਖਬਰ ਛਪੀ ਮਿਲਦੀ ਆ। ਆਏ ਦਿਨ ਆਪਾਂ ਇੱਦਾਂ ਦੀ ਕੋਈ ਨਾ ਕੋਈ ਖਬਰ ਸੁਣਦੇ ਹਾਂ ਜਿੱਥੇ ਘਰ ਵਾਲੇ ਵੱਲੋਂ ਘਰੇਲੂ ਹਿੰਸਾ ਵਿੱਚ ਆਪਣੀ ਘਰਵਾਲੀ ਦਾ ਕਤਲ ਕਰ ਦਿੱਤਾ ਜਾਂਦਾ। ਤੇ ਮੋਸਟ ਰੀਸੈਂਟ ਕੇਸ ਹੈਗਾ ਵਾ ਮੈਲਬਨ ਦੇ ਪੁਆਇੰਟ ਕੁੱਕ ਸਬਰਬ ਵਿੱਚ ਰਹਿੰਦੀ ਚੈਤਨਿਆ ਮਦਗਣੀ ਦਾ। ਚੈਤਨਿਆ ਮਦਗਣੀ ਦਾ ਘਰ ਵਾਲਾ ਉਹਨੂੰ ਮਾਰਨ ਤੋਂ ਬਾਅਦ ਇਹਦੀ ਲਾਸ਼ ਨੂੰ ਇੱਕ ਬਿਨ ਦੇ ਵਿੱਚ ਪਾ ਕੇ ਘਰ ਤੋਂ ਪੰਦਰਾਂ ਵੀਹ ਮਿੰਟ ਦੀ ਡਰਾਈਵ ਦੇ ਇੱਕ ਫਾਰਮ ਦੇ ਲਾਗੇ ਸੁੱਟ ਜਾਂਦਾ ਤੇ ਇਹ ਅਗਲੇ ਦਿਨ ਆਪਣੇ ਬੱਚੇ ਨੂੰ ਲੈ ਕੇ ਇੰਡੀਆ ਚਲੇ ਜਾਂਦਾ। ਆਪਾਂ ਆਪਣੀ ਇੰਡੀਅਨ ਕਮਿਊਨਿਟੀ ਨੂੰ ਬੜੇ ਮਾਣ ਨਾਲ ਇੱਕ ਗੱਲ ਕਰਦੇ ਸੁਣਦੇ ਹਾਂ ਕਿ ਸਾਡੇ ਦੇਸ਼ ਵਿੱਚ ਤੇ ਡਿਵੋਰਸ ਦੁਨੀਆ 'ਚ ਸਭ ਤੋਂ ਘੱਟ ਹੁੰਦੇ ਆ, ਪਰ ਇਹਦੇ ਨਾਲ ਲੱਗਦੀ ਇਨਫੋਰਮੇਸ਼ਨ ਜੋ ਹੈਗੀ ਆ ਔਰਤਾਂ ਖਿਲਾਫ ਹੋਣ ਵਾਲੀ ਹਿੰਸਾ ਬਾਰੇ, ਉਹ ਦੱਸਣਾ ਆਪਣੇ ਲੋਕ ਭੁੱਲ ਜਾਂਦੇ ਆ। ਇੰਟੀਮੇਟ ਪਾਰਟਨਰ ਵਾਇਲੈਂਸ ਵਿੱਚ ਇੰਡੀਆ ਦਾ ਨੰਬਰ ਹੈਗਾ ਵਾ ਦੁਨੀਆ ਵਿੱਚ ਪੰਜਵਾਂ। ਔਰਤਾਂ ਖਿਲਾਫ ਲੀਗਲ ਡਿਸਕ੍ਰਿਮੀਨੇਸ਼ਨ ਵਿੱਚ ਆਪਾਂ ਗਿਆਰ੍ਹਵੇਂ ਨੰਬਰ ਤੇ ਆ ਤੇ ਜੈਂਡਰ ਇਨਇਕੁਆਲਿਟੀ ਵਿੱਚ ਪਹਿਲੇ ਨੰਬਰ ਤੇ। ਤੇ ਕੀ ਜਨਾਨੀਆਂ ਦੇ ਖਿਲਾਫ ਵਾਇਲੈਂਸ ਜ਼ਿਆਦਾ ਹੁੰਦੀ ਆ, ਇਸ ਗੱਲ ਨੂੰ ਨਾ ਮੰਨਣ ਦੇ ਵਿੱਚ ਇੰਡੀਆ ਦੇ ਲੋਕ ਚੌਥੇ ਨੰਬਰ ਤੇ ਆ। ਇਹ ਡਾਟਾ ਸਿਰਫ ਰਿਪੋਰਟਡ ਕੇਸਾਂ ਦੇ ਬੇਸ ਤੇ ਤਿਆਰ ਕੀਤਾ ਜਾਂਦਾ ਵਾ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਘਰੇਲੂ ਹਿੰਸਾ ਦੇ ਕਿੰਨੇ ਕੇਸ ਵਾ ਜਿਹੜੇ ਸਾਹਮਣੇ ਨਹੀਂ ਆਉਂਦੇ ਤੇ ਘਰੇਲੂ ਹਿੰਸਾ ਹੁੰਦੀ ਕੀ ਆ, ਇਹਦੇ ਬਾਰੇ ਵੀ ਆਪਣੀ ਕਮਿਊਨਿਟੀ ਵਿੱਚ ਅਨਪੜ੍ਹਤਾ ਬਹੁਤ ਜ਼ਿਆਦਾ ਆ। ਡਾਈਵੋਰਸ ਇੱਕ ਇੱਦਾਂ ਦਾ ਹਥਿਆਰ ਵਾ ਜਿਹਨੂੰ ਵਰਤਣ ਜਾਂ ਨਾ ਵਰਤਣ ਦਾ ਫੈਸਲਾ ਘਰੇਲੂ ਹਿੰਸਾ ਦੀ ਸ਼ਿਕਾਰ ਔਰਤ ਨੇ ਕਰਨਾ ਹੁੰਦਾ ਤੇ ਇਹ ਫੈਸਲਾ ਤੈਅ ਕਰਦਾ ਵਾ ਕਿ ਤੁਹਾਡੀ ਅੱਗੇ ਆਉਣ ਵਾਲੀ ਜ਼ਿੰਦਗੀ ਕਿਹੜੇ ਰਾਹ 'ਤੇ ਤੁਰੂਗੀ। ਇਹ ਫੈਸਲਾ ਲੈਣ ਲੱਗੇ ਤੁਸੀਂ ਸਿਰਫ ਆਪਣੇ ਬਾਰੇ ਸੋਚਣਾ, ਕਿਉਂਕਿ ਘਰੇਲੂ ਹਿੰਸਾ ਦਾ ਸ਼ਿਕਾਰ ਤੁਸੀਂ ਹੋਣਾ ਵਾ, ਨਾ ਕਿ ਤੁਹਾਡੇ ਮਾਂ ਪਿਓ ਨੇ ਜਾਂ ਗੱਲਾਂ ਬਣਾਉਣ ਵਾਲੇ ਰਿਸ਼ਤੇਦਾਰਾਂ ਨੇ ਤੇ ਜਾਂ ਫਿਰ ਤੁਹਾਡੇ ਗੁਆਂਢੀਆਂ ਨੇ। ਫੇਰ ਗੱਲ ਆਉਂਦੀ ਆ ਬੱਚਿਆਂ ਦੀ। ਹੁਣ ਤੱਕ ਇਕੱਠਾ ਕੀਤਾ ਗਿਆ ਡਾਟਾ ਇਹ ਪ੍ਰੂਵ ਕਰਦਾ ਵਾ ਕਿ ਜਿਹੜੇ ਬੱਚੇ ਸਿੰਗਲ ਪੇਰੈਂਟਸ ਨਾਲ ਰਹਿੰਦੇ ਆ, ਉਹਨਾਂ ਦੀ ਕੁਆਲਿਟੀ ਆਫ ਲਾਈਫ ਵਧੀਆ ਹੁੰਦੀ ਆ ਉਹਨਾਂ ਬੱਚਿਆਂ ਨਾਲੋਂ ਜਿਹੜੇ ਘਰੇਲੂ ਹਿੰਸਾ ਕਰਨ ਵਾਲੇ ਪਿਓ ਦੇ ਨਾਲ ਰਹਿੰਦੇ ਆ। ਤੇ ਜੇ ਤੁਹਾਡੀ ਸੋਚ ਹੈ ਕਿ ਬੱਚਿਆਂ ਦੇ ਫਿਊਚਰ ਲਈ ਡਿਵੋਰਸ ਨਾ ਲੈਣ ਦਾ ਫੈਸਲਾ ਸਹੀ ਆ, ਤੇ ਫਿਰ ਤੁਸੀਂ ਜੋ ਸੋਚਿਆ ਵਾ, ਜਿਹੜੇ ਅਸਲੀ ਰਿਜ਼ਲਟ ਹੋਣੇ ਆ ਬਿਲਕੁਲ ਉਹਦੇ ਉਲਟ ਹੋਣਗੇ। ਰਵਨੀਤ ਕੌਰ ਵਾਲੇ ਕੇਸ ਦੇ ਵਿੱਚ ਵੀ ਉਹਨੂੰ ਆਪਣੇ ਘਰਦਿਆਂ ਨਾਲ ਗੱਲ ਕਰਨੀ ਚਾਹੀਦੀ ਸੀ ਕਿਰਨਜੀਤ ਕੌਰ ਤੇ ਜਸਪ੍ਰੀਤ ਸਿੰਘ ਵਿੱਚ ਚੱਲਦੇ ਚੱਕਰ ਦੇ ਬਾਰੇ। ਰਵਨੀਤ ਕੌਰ ਦੇ ਭਰਾ ਜਸਨੀਤ ਸਿੰਘ ਨੇ ਇੱਕ ਇੰਟਰਵਿਊ ਵਿੱਚ ਇਹ ਗੱਲ ਆਖੀ ਆ ਕਿ ਜੇ ਉਹਨਾਂ ਦੀ ਫੈਮਿਲੀ ਨੂੰ ਪਤਾ ਹੁੰਦਾ ਇਹ ਸਭ ਚੱਲਣ ਡਿਆ ਵਾ, ਤੇ ਉਹਨਾਂ ਨੇ ਆਪ ਰਵਨੀਤ ਕੌਰ ਨੂੰ ਡਿਵੋਰਸ ਲੈਣ ਦੇ ਲਈ ਕਹਿ ਦੇਣਾ ਸੀ। ਰਵਨੀਤ ਕੌਰ ਅੰਡਰ ਐਸਟੀਮੇਟ ਕਰ ਗਈ ਕਿ ਇਸ ਗੱਲ ਦਾ ਪਤਾ ਲੱਗਣ ਤੇ ਉਹਦੇ ਘਰ ਦੇ ਕਿਵੇਂ ਰਿਐਕਟ ਕਰਨਗੇ ਤੇ ਕਿੰਨੇ ਕੁ ਸਪੋਰਟਿਵ ਹੋਣਗੇ, ਤੇ ਸਹੀ ਟਾਈਮ ਤੇ ਸਹੀ ਫੈਸਲਾ ਨਹੀਂ ਲੈ ਸਕੀ। ਆਪਾਂ ਆਸਟ੍ਰੇਲੀਆ ਵਰਗੇ ਦੇਸ਼ ਵਿੱਚ ਆਮ ਹੀ ਵੇਖਦੇ ਹਾਂ ਕਿ ਗੋਰੇ ਘਰ ਵਾਲਾ ਘਰ ਵਾਲੀ ਆਮ ਤੌਰ ਤੇ ਸਹਿਮਤੀ ਨਾਲ ਡਿਵੋਰਸ ਲੈਂਦੇ ਆ ਤੇ ਡਿਵੋਰਸ ਹੋਣ ਤੋਂ ਬਾਅਦ ਵੀ ਇਕੱਠੇ ਬੱਚਿਆਂ ਨੂੰ ਰੇਜ਼ ਕਰਦੇ ਆ, ਤੇ ਇਹਨਾਂ ਦੀ ਇਸ ਗੱਲ ਦਾ ਆਪਣੀ ਕਮਿਊਨਿਟੀ ਵਿੱਚ ਮਜ਼ਾਕ ਬਣਾਇਆ ਜਾਂਦਾ ਵਾ, ਕਿਉਂਕਿ ਆਪਣੀ ਸੋਚ ਬਣੀ ਆ ਕਿ ਡਿਵੋਰਸ ਉਦੋਂ ਤੱਕ ਇਨਕੰਪਲੀਟ ਹੁੰਦਾ ਵਾ ਜਦੋਂ ਤੱਕ ਦੋ ਟੱਬਰ ਆਪਸ ਵਿੱਚ ਜੁੰਡੋ ਜੁੰਡੀ ਨਾ ਹੋਣ। ਪਰ ਇੱਥੇ ਮੈਂ ਤੁਹਾਨੂੰ ਐਗਜ਼ਾਮਪਲ ਦਊਂਗਾ ਆਸਟ੍ਰੇਲੀਆ ਦੇ ਪ੍ਰਧਾਨ ਮੰਤਰੀ ਐਂਥਨੀ ਐਲਬਨੀਜ਼ੀ ਦੀ। ਇਹਨੇ ਤੇ ਇਹਦੀ ਘਰਵਾਲੀ ਨੇ ਦੋ ਹਜ਼ਾਰ ਉੱਨੀ ਵਿੱਚ ਡਿਵੋਰਸ ਲੈ ਲਿਆ ਜਦੋਂ ਇਹਨਾਂ ਦੋਵਾਂ ਦੀ ਉਮਰ ਪਚਵੰਜਾ ਸਾਲ ਦੇ ਲਾਗੇ ਸੀ। ਡਿਵੋਰਸ ਲੈਣ ਦਾ ਕਾਰਨ ਹੀ ਐਲਬਨੀਜ਼ੀ ਦੀ ਘਰਵਾਲੀ ਦਾ ਇਹ ਮੰਨਣਾ ਕਿ ਅੱਗੇ ਆਉਣ ਵਾਲੇ ਸਾਲਾਂ ਵਿੱਚ ਇਹਨਾਂ ਦੋਵਾਂ ਦੀ ਜ਼ਿੰਦਗੀ ਦੇ ਰਸਤੇ ਅਲੱਗ-ਅਲੱਗ ਡਾਇਰੈਕਸ਼ਨ ਵਿੱਚ ਜਾਂਦੇ ਆ। ਐਂਥਨੀ ਐਲਬਨੀਜ਼ੀ ਪੀਐਮ ਬਣਨ ਦੀ ਤਿਆਰੀ ਕਰਦਾ ਸੀ, ਉਦੋਂ ਉਹਦੀ ਵਾਈਫ ਤਿਆਰ ਨਹੀਂ ਸੀ ਇੱਕ ਇੱਦਾਂ ਦੀ ਲਾਈਫ ਜੀਣ ਨੂੰ ਜਿਹਦੇ ਵਿੱਚ ਉਹਨੂੰ ਪੀਐਮ ਦੀ ਵਾਈਫ ਹੋਣ ਦਾ ਪ੍ਰੈਸ਼ਰ ਝੱਲਣਾ ਪਵੇ, ਤੇ ਇਸ ਕਰਕੇ ਦੋਵੇਂ ਅਲੱਗ ਹੋ ਜਾਂਦੇ ਆ। ਕੈਨੇਡਾ ਦਾ ਪੀਐਮ ਜਸਟਿਨ ਟਰੂਡੋ ਵੀ ਸੈਪਰੇਟ ਹੋ ਚੁੱਕਿਆ ਵਾ ਆਪਣੀ ਵਾਈਫ ਤੋਂ, ਤੇ ਉਹਨਾਂ ਵਿੱਚ ਵੀ ਪੂਰੀ ਅੰਡਰਸਟੈਂਡਿੰਗ ਆ ਤੇ ਅੱਜ ਵੀ ਇਕੱਠੇ ਆਪਣੇ ਬੱਚਿਆਂ ਨੂੰ ਮਿਲਦੇ ਆ। ਪਰ ਇਹਦੇ ਉਲਟ ਇੱਕ ਐਗਜ਼ਾਮਪਲ ਹੈਗੀ ਆ ਹਿਲਰੀ ਕਲਿੰਟਨ ਦੀ, ਜਿਹਨੇ ਉਸ ਟਾਈਮ ਦੇ U S president Bill Clinton ਨੂੰ ਮੋਨਿਕਾ ਲਵਿੰਸਕੀ ਵਾਲਾ ਕੇਸ ਆਉਣ ਤੋਂ ਬਾਅਦ ਵੀ ਡਿਵੋਰਸ ਨਹੀਂ ਦਿੱਤਾ। ਪਰ ਇਹਨਾਂ ਦੇ ਕਲਚਰ ਵਿੱਚ ਕੋਈ ਵੀ ਮੁੜ ਕੇ ਇਹਨਾਂ ਨੂੰ ਇਹ ਸਵਾਲ ਨਹੀਂ ਕਰਦਾ ਕਿ ਤੁਸੀਂ ਡਿਵੋਰਸ ਕਿਉਂ ਲਿਆ ਜਾਂ ਕਿਉਂ ਨਹੀਂ ਲਿਆ, ਕਿਉਂਕਿ ਇਹ ਲੋਕ ਆਪਣਾ ਬਿਜ਼ਨਸ ਮਾਈਂਡ ਕਰਦੇ ਆ ਤੇ ਦੂਜਿਆਂ ਦੀ ਜ਼ਿੰਦਗੀ ਵਿੱਚ ਦਖਲ ਘੱਟ ਦਿੰਦੇ ਆ, ਤੇ ਇਸ ਕਰਕੇ ਇਹਨਾਂ ਨੂੰ ਸਟ੍ਰੈਸ ਵੀ ਘੱਟ ਹੁੰਦੀ ਆ ਤੇ ਇਹਨਾਂ ਦੀ ਉਮਰ ਵੀ ਆਪਣੇ ਨਾਲੋਂ ਜ਼ਿਆਦਾ ਹੁੰਦੀ ਆ। ਪਰ ਆਪਣੇ ਲੋਕ ਹੁੰਮ ਹੁਮਾ ਕੇ ਪਹਿਲਾਂ ਇਹਨਾਂ ਦੇਸ਼ਾਂ ਵਿੱਚ ਆਉਂਦੇ ਆ ਤੇ ਫਿਰ ਸਮਝਦੇ ਆ ਇੱਥੇ ਆ ਕੇ ਕਿ ਆਪਣਾ ਕਲਚਰ ਕਿਸੇ ਤਰ੍ਹਾਂ ਇਹਨਾਂ ਦੇ ਕਲਚਰ ਤੋਂ ਸੁਪੀਰੀਅਰ ਆ। ਕਲਚਰ ਸੁਪੀਰੀਅਰ ਉਦੋਂ ਬਣਦਾ ਵਾ ਜਦੋਂ ਲੋਕਾਂ ਦੀ ਸੋਚ ਸੁਪੀਰੀਅਰ ਬਣੇ, ਤੇ ਘਟੀਆ ਸੋਚ ਵਾਲੇ ਲੋਕਾਂ ਦਾ ਕਲਚਰ ਕਦੀ ਸੁਪੀਰੀਅਰ ਨਹੀਂ ਹੋ ਸਕਦਾ, ਕਿਉਂਕਿ ਆਪਣੇ ਲੋਕਾਂ ਦੀ ਆਦਤ ਆ ਕਿਸੇ ਨਾ ਕਿਸੇ ਦੀ ਲਾਈਫ ਵਿੱਚ ਹਮੇਸ਼ਾ ਟੰਗ ਅੜਾਉਂਦੇ ਰਹਿਣਾ ਤੇ ਅਫਵਾਹਾਂ ਫੈਲਾਉਂਦੇ ਰਹਿਣਾ, ਜਿਸ ਕਰਕੇ ਘਰੇਲੂ ਹਿੰਸਾ ਹੋਣ ਦੇ ਬਾਵਜੂਦ ਕੁੜੀਆਂ ਡਿਵੋਰਸ ਲੈਣ ਤੋਂ ਝਿਜਕਦੀਆਂ ਵਾ, ਕਿਉਂਕਿ ਗਟਰ ਵਰਗੀ ਸੁਸਾਇਟੀ ਉਹਨਾਂ ਦਾ ਜੀਣਾ ਹੋਰ ਵੀ ਮੁਸ਼ਕਲ ਕਰ ਦਿੰਦੀ ਹੈ ਡਿਵੋਰਸ ਤੋਂ ਬਾਅਦ। ਘਰੇਲੂ ਹਿੰਸਾ ਦਾ ਕੋਹੜ ਖਤਮ ਕਰਨ ਲਈ ਇਕੱਲੇ ਕੁੜੀਆਂ ਨੂੰ ਹੀ ਨਹੀਂ, ਬੰਦਿਆਂ ਨੂੰ ਵੀ ਇਹਦੀ ਗੱਲ ਕਰਨੀ ਪਊਗੀ, ਕਿਉਂਕਿ ਨੜਿਨਵੇਂ ਪਰਸੈਂਟ ਕੇਸਾਂ ਵਿੱਚ ਬੰਦਿਆਂ ਵੱਲੋਂ ਹਿੰਸਾ ਕੀਤੀ ਜਾਂਦੀ ਆ ਔਰਤਾਂ ਦੇ ਉੱਤੇ। ਐਂਡ ਵਿੱਚ ਜੇ ਤੁਹਾਡੇ ਵਿੱਚੋਂ ਕਿਸੇ ਨੂੰ ਰਵਨੀਤ ਕੌਰ ਦੇ ਕੇਸ ਬਾਰੇ ਪਤਾ ਵਾ ਕਿ ਇਸ ਕੇਸ ਵਿੱਚ ਅੱਗੇ ਕੀ ਹੋਇਆ, ਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਜੇ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ।